ਵੀ ਉਹ ਕਾਹਦੀ ਆ ਯਾਰ, ਫਸੇ ਬੈਠੇ, ਹਫਤਾ ਹੋ ਗਿਆ।
ਬਾਪੂ ਜੀ, ਕੀ ਨਾਮ ਆ, ਕਿਹੜਾ ਪਿੰਡ ਹੈ?
ਜ- ਜਗਪਾਲ ਸਿੰਘ ਲਲਤੋਂ ਖੁਰਦ।
ਲਲਤੋਂ ਖੁਰਦ। ਕਿੰਨੇ ਕਿੰਨੇ ਕਿੱਲੇ ਦਾ ਲੈ ਕੇ ਆਏ ਸੀ ਝੋਨਾ?
ਮੈਂ ਢਾਈ ਕਿੱਲਿਆਂ ਦਾ ਲਿਆਇਆ ਸੀ, ਢਾਈ ਕਿੱਲੇ ਆ ਮੇਰੇ।
ਹਾਂ, ਕਿਹੜਾ ਲਾਇਆ ਸੀ ਐਤਕੀ, ਕਿਹੜੀ ਕਿਸਮ?
ਛੱਬੀ।
ਤੇ ਕੀ ਕਾਰਨ ਹੈ ਇੰਨੇ ਦਿਨ ਕਿੰਨੇ ਦਿਨ ਹੋ ਗਏ ਮੰਡੀ 'ਚ ਬੈਠੇ ਨੂੰ?
ਮੰਡੀ ਨੇ ਹਫਤਾ ਹੋ ਗਿਆ।
ਹੂੰ ਕੀ ਕਹਿੰਦੇ ਕੀ ਨੇ?
ਕੁਛ ਨਹੀਂ ਕਹਿੰਦੇ, ਬਸ ਆ ਲਾਉਨੇ ਆ, ਕਰਦੇ ਆ। ਮਸਾਂ ਛਾਣ ਨਾਲ ਲਵਾਇਆ, ਹੁਣ ਕਹਿੰਦੇ ਭੈਣ ਦੀ ਜ਼ਿਆਦੇ ਆ।
ਹੂੰ ਇੰਸਪੈਕਟਰ ਬੈਠੇ ਨੇ ਮੰਡੀ 'ਚ?
ਕੋਈ ਇੰਸਪੈਕਟਰ ਨਹੀਂ ਇੱਥੇ- ਇੱਥੇ ਆਇਆ।
ਹੂੰ ਨਹੀਂ, ਹਜੇ ਬ- ਬੋਲੀ ਵੀ ਨਹੀਂ ਹੋਈ ਤੁਹਾਡੀ?
ਕੁਛ ਵੀ ਨਹੀਂ ਹੋਇਆ, ਹਫਤਾ ਹੋ ਗਿਆ।
ਹਫਤਾ ਹੋ ਗਿਆ ਮੰਡੀ 'ਚ ਰੁਲਦਿਆਂ ਨੂੰ।
ਹਾਂ।
ਪਰ ਸਰਕਾਰ ਤਾਂ ਕਹਿੰਦੀ ਹੁਣ ਮੰਡੀਆਂ 'ਚ ਖਰੀਦ ਬੰਦ ਕਰ ਦੇਣੀ ਹੈ, ਫਿਰ ਉਸ ਤੋਂ ਬਾਅਦ ਕੀ ਕਰੋਗੇ? ਫਿਰ ਦਿੱਕਤ ਆਊਗੀ।
ਮੇਰੀ ਭੈਣ ਦੇ ਲਿਫਾਫੇ 'ਚ ਪਾ ਕੇ ਵੇਚਾਂਗੇ, ਭਗਵੰਤ ਮਾਨ ਨੂੰ ਭੇਜ ਦਿਆਂਗੇ ਸਾਲੇ ਨੂੰ।
ਹੂੰ ਹੂੰ ਤੇ ਦਿੱਕਤ ਆ ਰਹੀ ਹੈ, ਸਮੱਸਿਆ?
ਪੂਰੀ ਦਿੱਕਤ ਆ, ਹੁਣ ਹਫਤਾ ਹੋ ਗਿਆ। ਕੁੱਧਰ ਦੋਤੇ ਦਾ ਵਿਆਹ ਅੱਜ, ਜਾਗੋ ਆ।
ਹੂੰ ਤੇ ਮੰਡੀਆਂ 'ਚ ਰੁਲ ਰਹੇ ਆ। ਦੀਵਾਲੀ ਵੀ ਇੱਥੇ ਲੰਘੀ ਐਤਕੀ?
ਹਾਂ, ਦੀਵਾਲੀ ਤਾਂ ਪਹਿਲਾਂ ਮਗਰੋਂ ਵੱਢਿਆ ਸੀ।
ਮਗਰੋਂ ਵੱਢਿਆ ਸੀ। ਤੇ ਸਾਰਾ ਵੱਢ ਲਿਆ ਜਾਂ ਹਜੇ ਪਿਆ ਉਹ?
ਨਾ ਵੱਢਿਆ ਗਿਆ ਮੇਰਾ ਤਾਂ, ਹੋਰ ਹੈਗਾ ਲੋਕਾਂ ਦਾ ਖੜਾ ਲਈ।
ਤੇ ਹੁਣ ਅ ਕੀ ਅ ਕਣਕ ਲਾਉਣੀ ਹੈ ਹੁਣ ਇਹ ਤੋਂ ਬਾਅਦ?
ਹਾਂ, ਕਣਕ ਲ-
ਤੇ ਕਿੰਨਾ ਕੁ ਲੇਟ ਹੋ ਗਿਆ ਕਣਕ ਲਾਉਣ ਨੂੰ? ਲੱਗਦਾ ਵੀ ਹੁਣ ਲੇਟ ਹੋ ਗਿਆ ਕੰਮ?
ਬ ਕੰਮ ਮੰਨ ਬਈ ਹਫਤਾ ਲੇਟ ਹੀ ਹੋ ਚੱਲਿਆ।
ਇੱਕ ਹਫਤਾ ਲੇਟ ਹੋ ਗਿਆ। ਹੂੰ ਤੇ ਉਹਦਾ ਫਿਰ ਕਣਕ ਦੇ ਝਾੜ ਤੇ ਅਸਰ ਪਊਗਾ?
ਪਊਗਾ ਉਹ ਤਾਂ,
ਹੂੰ
ਜੇ ਉਹ ਦਵਾਈ ਵੱਧ ਪਾਉਣੀ ਪੈਣੀ ਆ।
ਹੂੰ ਡੀਏਪੀ ਮਿਲ ਰਹੀ ਹੈ?
ਡੀਏਪੀ ਦਾ ਮੈਂ ਤਾਂ ਬਾਰਾਂ ਬੱਤੀ ਸੋਲਾਂ ਪਹਿਲਾਂ ਹੀ ਚੱਕ ਲਿਆ ਸੀ, ਦੋ ਮਹੀਨੇ ਹੋ ਗਏ।
ਪਹਿਲੇ ਹੀ ਚੱਕ ਲਿਆ। ਹੂੰ ਉਹ ਮਿਲ ਗਿਆ ਸੀ, ਅਵੇਲੇਬਲ ਸੀ?
ਹਾਂ, ਮਿਲ ਗਿਆ ਸੀ ਫਿਰ।
ਬਾਪੂ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੈਂ ਅਮਨਦੀਪ ਆ, ਛੋਟੀ ਲੜ ਤੋਂ, ਲੜ ਤੋਂ ਖੁਰਦ।
ਹੂੰ, ਕਿੰਨੇ ਦਿਨ ਤੋਂ ਲਿਆਏ ਹੋ ਝੋਨਾ ਤੇ ਕਿੰਨਾ ਕਿੰਨ- ਕਿੰਨੇ ਕਿੱਲੇ ਦਾ ਲਿਆਏ?
ਇਹ ਤਿੰਨ ਕਿੱਲੇ ਦਾ ਹੈ ਜੀ।
ਹੂੰ, ਕਿੰਨਵਾਂ ਦਿਨ ਹੈ ਜੀ ਅੱਜ?
ਉਹ ਅੱਠਵਾਂ ਦਿਨ ਹੋ ਗਿਆ ਅੱਜ।
ਕੀ ਕਾਰਨ ਹੈ, ਖਰੀਦ ਨਹੀਂ ਹੋਈ ਹਜੇ, ਬੋਲੀ ਹੋ ਗਈ ਹੈ ਜਾਂ ਹਜੇ lifting ਹੋਣੀ ਕੀ?
ਨਹੀਂ ਜੀ, ਹਲੇ ਕੁਛ ਨਹੀਂ ਹੋਇਆ।
ਖਰੀਦ ਹੋਣੀ ਹੈ ਹਜੇ। ਤੇ ਕੀ ਕਾਰਨ ਹੈ ਵੀ ਝੋਨਾ ਤੁਹਾਡਾ ਲੇਟ ਆਉਣ ਦਾ ਕਾਰਨ ਕੀ ਹੈ? ਵੀ ਅ, ਅ, ਅਗੇਤਾ ਲਾਇਆ ਹੀ ਜਾਂ ਕੀ ਕਾਰਨ?
ਲੇਟ ਜੀ, ਪਹਿਲਾਂ ਮੱਕੀ ਬੀਜੀ, ਉਹਦੇ ਬਾਅਦ ਲੇਟ ਹੋ ਗਿਆ ਫਿਰ।
ਲੇਟ ਹੋ ਗਿਆ। ਤੇ ਕਿਹੜਾ ਲਾਇਆ ਸੀ ਇਹ, ਕਿਹੜੀ ਕਿਸਮ ਲਾਈ ਸੀ?
ਇਹ ਹੈਗਾ ਜੀ ਦੂਜਾ ਛੱਬੀ।
ਇੱਕ ਸੌ ਛੱਬੀ। ਤੇ ਜਿਹਦਾ ਐਤਕੀ ਸ਼ੈਲਰ ਮਾਲਕ ਕਹਿ ਰਹੇ ਨੇ ਇੱਕ ਸੌ ਛੱਬੀ ਦਾ ਜਿਹੜਾ ਝਾੜ ਤੁਹਾਡਾ ਕਿੱਦਾਂ ਦਾ ਨਿਕਲਿਆ ਝਾੜ ਜਿਹੜਾ?
ਹਲੇ ਤਾਂ ਜੀ ਪਿਆ, ਪਤਾ ਨਹੀਂ ਹੁਣ ਤੋਲਣਾ ਹੀ, ਹਲੇ ਪਹਿਲੇ ਹਲੇ ਤੋਲਿਆ ਹੀ ਨਹੀਂ, ਕੰਡਾ ਹੀ ਨਹੀਂ ਲੱਗਿਆ।
ਕੰਡਾ ਹੀ ਨਹੀਂ ਲੱਗਿਆ ਹਜੇ।
ਹੂੰ।
ਉਹਦਾ ਕਿੰਨੀ ਕੁ ਐਵਰੇਜ ਇੱਕ ਇੱਕ ਏਕੜ ਦੀ ਨਿਕਲੀ ਹੈ, ਕੁਛ ਲਾਇਆ ਹਿਸਾਬ ਕਿਤਾਬ ਹਜੇ ਕੋਈ?
ਹਲੇ ਕੋਈ ਨਹੀਂ ਲਾਇਆ ਜੀ, ਵਿੱਚੇ ਬਾਈ ਤੇਈ ਚ ਚੌਵੀ ਕਹੀ ਜਾਂਦੇ, ਪੱਚੀ ਕਹੀ ਜਾਂਦੇ ਆ।
ਹੂੰ ਤੇ ਲੱਗਦਾ ਨਹੀਂ ਵੀ ਵੀਹ ਬਾਈ ਤਰੀਕ ਹੋ ਗਈ ਹੈ, ਹੁਣ ਕਣਕਾਂ ਦਾ ਬੀਜਣ ਦਾ ਸਮਾਂ ਸ਼ੁਰੂ ਹੋ ਗਿਆ, ਦੂਜੇ ਪਾਸੇ ਲੇਟ ਹੋ ਗਿਆ ਕੰਮ।
ਝਾੜ ਵੀ ਘੱਟ ਹੀ ਐਤਕੀ। ਹਾਂਜੀ ਹਾਂ, ਲੇਟ ਹੋਈ ਜਾਂਦਾ।
ਤੇ ਕਿੰਨਾ ਕੁ ਹਜੇ ਝੋਨਾ ਸਾਰਾ ਵੱਢ ਲਿਆ, ਹਜੇ ਵੀ ਖੜਾ?
ਹੂੰ। ਖੜਾ ਜੀ ਤਿੰਨ ਕਿੱਲੇ ਹਲੇ।
ਹਜੇ ਵੀ ਖੜਾ।
ਅੱਛਾ, ਮੁਸ਼ਕਲ ਕਿੰਨੀ ਕੁ ਆ ਰਹੀ? ਜਿਵੇਂ ਤੁਸੀਂ ਕਹਿ ਰਹੇ ਹੋ ਅ, ਕਾਫੀ ਦਿਨ ਹੋ ਗਏ ਤੁਹਾਨੂੰ ਇੱਥੇ ਬੈਠੇ ਨੂੰ, ਮੁਸ਼ਕਲ ਕਿੰਨੀ ਕੁ ਆ ਰਹੀ?
ਕਿੰਨੀ?
ਮੁਸ਼ਕਲ ਹੀ ਆਉਂਦੀ ਹੈ ਨਿੱਤ, ਹੁਣ ਸਵੇਰੇ ਆ ਕੇ ਬਹਿ ਜਾਂਦੇ ਹਾਂ, ਰਾਤ ਨੂੰ ਜਾਂਦੇ ਹਾਂ, ਫਿਰ ਵੀ ਨਹੀਂ ਗੱਲ ਬਣਦੀ ਕੋਈ, ਮੁੜ ਜਾਂਦੇ ਹਾਂ ਫਿਰ, ਕਿਹੜਾ ਹੁਣ ਦਿਓ ਕੀ ਕਰੀਏ।
ਹੂੰ ਇੱਕ ਬੋਰੀਆਂ ਦੇ ਅੰਬਾਰ ਲੱਗੇ ਪਏ ਆ, lifting ਦੀ ਕਿੰਨੀ ਕੁ ਸਮੱਸਿਆ ਹੈ?
ਬਹੁਤ ਆ ਜੀ।
lifting ਦੀ ਵੀ ਸਮੱਸਿਆ ਹੈਗੀ ਆ।
ਹੂੰ।
ਹੂੰ ਸੋ ਕੀ ਕਹੋਗੇ, ਪ੍ਰਸ਼ਾਸਨ ਨੂੰ ਅਪੀਲ ਕਰੋਗੇ ਕਿ ਜਿਹੜੀ ਆ ਮਾਰਕੀਟ, ਜਿਹੜੀ ਮੰਡੀ 'ਚ ਖਰੀਦ ਆ, ਥੋੜਾ ਹੋਰ ਐਕਸਟੈਂਡ ਕੀਤਾ ਜਾਵੇ, ਕਿਉਂਕਿ ਹਾਲੇ ਤਾਂ ਤੁਸੀਂ ਜਿੱਦਾਂ ਕਹਿ ਰਹੇ ਹੋ ਵੀ ਹਜੇ ਵੀ ਫਸਲ ਖੜੀ ਹੈ।
ਕਾਫੀ ਪਿਆ।
ਹਾਂ ਜੀ ਹਾਂ, ਹੋਰ ਕੀ ਕਹੀਏ ਹੁਣ, ਕਹੀ ਤਾਂ ਜਾਂਦੇ ਹਾਂ, ਸੁਣਦਾ ਤਾਂ ਨਹੀਂ ਕੋਈ।
ਮੇਰੀ ਇੱਥੇ ਆੜਤ ਆ ਜੀ, ਮੇਰਾ ਨਾਮ ਓਮਨਦੀਪ ਸਿੰਘ ਗਰੇਵਾਲ ਤੇ ਓਮਨਦੀਪ ਟਰੇਡਰ ਦੇ ਨਾਂ ਤੇ ਮੇਰੀ ਆੜਤ ਆ। ਤੇ
ਤੇ ਸਰ, ਫਿਲਹਾਲ ਜਿਹੜੇ ਆ ਉਹ ਮੰਡੀ ਦੇ ਵਿੱਚ ਅਸੀਂ ਦੇਖਿਆ ਵੀ ਬੜੇ ਅੰਬਾਰ ਲੱਗੇ ਪਏ ਆ ਬੋਰੀਆਂ ਦੇ। ਸੋ ਮੌਜੂਦਾ ਹਾਲਾਤਾਂ 'ਚ ਅ, ਖਰੀਦ ਹੋ ਰਹੀ ਹੈ ਤੇ lifting ਕਿੰਨੀ ਕੁ ਰਹਿੰਦੀ ਹੈ ਤੇ ਕੀ ਹਾਲਾਤ ਹੈ?
ਹਾਂਜੀ, ਦੇਖੋ ਜੀ, ਹਾਲਾਤ ਇਹ ਨੇ, ਇਸ ਵਾਰ ਇਹ ਜਿਹੜਾ ਸੀਜ਼ਨ ਆ ਝੋਨੇ ਦਾ ਬਹੁਤ ਲੰਬਾ ਚੱਲਿਆ ਗਿਆ। ਲੇਬਰ ਬੈਠੀ ਆ, ਉਹੀ ਬੋਰੀ ਲੇਬਰ ਭਰ ਦਿੰਦੀ ਹੁੰਦੀ ਆ ਮਹੀਨੇ ਡੇਢ ਮਹੀਨੇ ਸਵਾ ਮਹੀਨੇ ਦੇ ਵਿੱਚ ਵਿੱਚ। ਉਹੀ ਲੇਬਰ ਆ, ਇਹਨੂੰ ਹੁਣ ਦੀਵਾਲੀ ਵੀ ਲੰਘ ਗਈ, ਕਿੰਨੇ ਦਿਨ ਉੱਪਰ ਚਲੇ ਗਿਆ ਤੇ ਉਹ ਲੇਬਰ ਭੱਜਣ ਨੂੰ ਫਿਰਦੀ ਆ ਕਿ ਆਪਦੀਆਂ ਬੋਰੀਆਂ ਚੁਕਾਓ ਤੇ ਅਸੀਂ ਜਾਣੇ ਆ। ਹੁਣ lifting ਆ ਜਿਹੜੀ ਬੜੀ ਲੇਟ ਹੋ ਰਹੀ ਆ ਤੇ ਇਸ ਕਰਕੇ ਪ੍ਰੋਬਲਮ ਲੇਬਰ ਨੂੰ ਵੀ ਜ਼ਿਆਦਾ ਆ, ਸਾਨੂੰ ਤਾਂ ਹੈਗੀ ਹੈਗੀ ਆ।
ਸਰ, ਕਿੰਨੇ ਕਿੰਨੇ ਕੁ ਪਰਸੈਂਟ lifting ਜਿਹੜੀ ਹਜੇ ਰਹਿੰਦੀ ਹੈ ਜਾਂ ਕਿੰਨੀ ਕੁ ਹੋਈ ਹੈ, ਕਿੰਨਾ ਕੁ ਲੱਗਦਾ?
lifting ਆ ਤੁਸੀਂ ਦੇਖ ਲਓ ਜੀ, lifting ਹਲੇ ਪੰਜਾਹ ਪਰਸੈਂਟ ਪਈ ਆ।
ਪੰਜਾਹ ਪਰਸੈਂਟ ਹੋਈ।
ਹਾਂਜੀ,
ਤੇ ਖਰੀਦ ਜਿਹੜੀ ਹੈ ਹੁਣ ਚੱਲ ਰਹੀ ਹੈ ਮੰਡੀ 'ਚ, ਇਹ ਬੰਦ ਹੋ ਗਈ ਹੈ?
ਖਰੀਦ ਫਿਲਹਾਲ ਚੱਲ ਰਹੀ ਆ, ਪਰ ਆ ਤੁਸੀਂ ਦੇਖੋ ਵੀ ਝੋਨਾ ਸਾਡਾ ਜਿਹੜਾ ਥੋੜ੍ਹਾ ਨਰਮ ਆ, ਉਹਨੂੰ ਧੁੱਪ ਹੋਣ ਲੱਗੀ ਹੈ, ਦਿਨ ਇਹ ਸੁਕਾਉਣਾ, ਪਰ ਇਹ ਕੀ ਪਤਾ ਖਰੀਦ ਕੱਲ੍ਹ ਨੂੰ ਬੰਦ ਹੋ ਜੇ, ਪਰਸੋਂ ਬੰਦ ਹੋ ਜੇ, ਇਹ ਸਾਡੇ ਅਸੀਂ ਬਿੱਲ ਹੀ ਨਾ ਪਾ ਸਕੀਏ, ਇਹ ਵੀ ਸਾਨੂੰ ਪ੍ਰੋਬਲਮ ਆਉਣੀ ਆ।
ਹੂੰ ਹੂੰ ਇਹ ਪ੍ਰੋਬਲਮ ਹੋਣੀ ਹੈ। ਸੋ ਲੱਗਦਾ ਵੀ ਜਿੱਦਾਂ ਸਰਕਾਰ ਕਹਿ ਚੁੱਕੀ ਹੈ ਵੀ ਜਿਹੜੀ ਸਬ ਮੰਡੀਆਂ ਨੇ ਵੀ ਉੱਥੇ ਹੁਣ ਜੱਦੀ ਬੰਦ ਕਰਨ ਜਾ ਰਹੇ ਹਾਂ ਆਪਾਂ ਜਿਹੜੀ ਆ ਉਹ ਖਰੀਦ ਹੈ, ਸੋ ਉਸ ਦਾ ਨੁਕਸਾਨ ਤੁਹਾਨੂੰ ਵੀ ਤੇ ਕਿਸਾਨ ਦੋਨੋਂ ਨੂੰ ਝੱਲਣਾ ਪਊਗਾ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਨੁਕਸਾਨ ਤਾਂ ਹੈ ਹੀ ਆ।
ਹੂੰ
ਤੇ ਜਿੰਨਾ ਚਿਰ ਹੁਣ ਇਹ ਜਿਹੜਾ ਝੋਨਾ ਸਾਨੂੰ ਤਾਂ ਫੜ 'ਚ ਆ ਗਿਆ, ਸਾਨੂੰ ਤਾਂ ਲੈਣਾ ਹੀ ਪੈਣਾ, ਰੱਖਣਾ ਹੀ ਪੈਣਾ ਸਾਨੂੰ ਆਪਦੇ ਕੋਲ।
ਹੂੰ
ਕਿਸਾਨ ਬੈਠਾ ਸਿਰਹਾਣੇ, ਅਸੀਂ ਕੁਛ ਨਹੀਂ ਕਰ ਸਕਦੇ ਇਹਦੇ ਵਿੱਚ।
ਹੂੰ ਹੂੰ ਤੇ ਸਰ, ਅਦਾਇਗੀ ਜਿਹੜੀ ਹੈ ਇਸ ਵਾਰ ਕਿੱਦਾਂ ਦੀ ਰਹੀ ਹੈ, ਸਮੇਂ ਸਿਰ ਹੋਈ ਹੈ ਜਾਂ ਉਹ ਵੀ ਲੇਟ ਹੋਈ ਹੈ? ਕਿਉਂਕਿ ਝੋਨਾ ਮੰਡੀਆਂ 'ਚ ਇੱਕ ਤਾਂ ਲੇਟ ਆਇਆ, ਫਿਰ ਹਰਾ ਆਇਆ, ਤੇ ਕਿੰਨੀ ਕੁ ਜਿਹੜੀ ਹੈ ਉਹ ਅਦਾਇਗੀ ਨੂੰ ਲੈ ਕੇ?
ਅਦਾਇਗੀ ਠੀਕ ਆ, ਤਕਰੀਬਨ ਅਦਾਇਗੀ ਤਾਂ ਆਈ ਗਈ ਆ ਪੇਮੈਂਟ, ਉਹਦੀ ਤਾਂ ਕੋਈ ਦਿੱਕਤ ਨਹੀਂ। ਚਲੋ ਦੋ ਚਾਰ ਦਿਨ ਇੱਧਰ ਉੱਧਰ ਹੋ ਜਾਂਦੇ ਹੁੰਦੇ ਆ, ਮਾੜੀ ਮੋਟੀ ਐਡਜਸਟਮੈਂਟ ਮੈਂਟ ਇਹਦੇ ਵਿੱਚ ਜ਼ਿਮੀਂਦਾਰ ਵੀ ਕਰ ਲੈਂਦੇ ਆ ਵੀ ਚਲੋ ਜੀ ਪੇਮੈਂਟਾਂ ਸਭ ਦੀਆਂ ਇਕੱਠੀਆਂ ਹੀ ਆਉਣੀਆਂ ਹੁੰਦੀਆਂ।
ਜੀ ਜੀ। ਤੇ ਜਿੱਦਾਂ ਪੀ ਆਰ ਇੱਕ ਸੌ ਛੱਬੀ ਦਾ ਐਤਕੀ ਖਾਸਾ ਜਿਹੜਾ ਰੌਲਾ ਪਿਆ, ਸੋ ਜਿਹੜੇ ਸ਼ੈਲਰ ਮਾਲਕ ਹੈ ਉਹ ਹਾਲੇ ਤੱਕ ਜਿਹੜੀ ਹੈ ਉਹ ਪੀ ਆਰ ਇੱਕ ਸੌ ਛੱਬੀ ਨੂੰ ਲੈ ਕੇ ਜਿਹੜੀ ਹੈ ਛੇ ਸੌ ਪੰਜ ਬਰਕਰਾਰ ਰਹੀ ਆ, ਲੱਗਦਾ ਵੀ ਉਸ ਕਰਕੇ ਜਿਹੜਾ ਇਹ ਅੰਬਾਰ ਲੱਗੇ ਹੋਏ ਨੇ lifting, ਉਹਦਾ ਉਹ ਵੀ ਕਾਰਨ ਹੋ ਸਕਦਾ?
ਦੇਖੋ ਜੀ, ਪੀ ਆਰ ਇੱਕ ਸੌ ਛੱਬੀ ਆ, ਉਹਦਾ ਝਾੜ ਤਾਂ ਘਟਿਆ ਇਸ ਵਾਰ, ਤੇ ਕੁਛ ਨਵਾਂ ਪਹਿਲੀ ਵਾਰ ਐਕਸਪੀਰੀਅੰਸ ਸੀਗਾ ਜ਼ਿਮੀਂਦਾਰਾਂ ਨੂੰ ਵੀ, ਇਹਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਤਾਂ ਆਈ ਆ, ਪਰ ਇੰਨਾ ਵੀ ਨਹੀਂ ਹੈ ਕਿ ਇਹਦਾ ਕੋਈ ਨੁਕਸਾਨ ਹੋਇਆ। ਗੱਲ ਇਹ ਹੈਗੀ ਆ ਕਿ ਅੱਗੇ ਲੋਕ ਕੀ ਕਰਦੇ ਸੀਗੇ, ਜ਼ਿਮੀਂਦਾਰ ਵੀ ਝੋਨਾ ਗਿੱਲਾ ਲਿਆਉਂਦਾ ਸੀ, ਗਿੱਲਾ ਹੀ ਤੁਲਦਾ, ਗਿੱਲਾ ਹੀ ਸ਼ੈਲਰ ਵਾਲਾ ਚੱਕ ਲੈਂਦਾ ਸੀ। ਉਹਦਾ ਤੁਹਾਨੂੰ ਲੱਗਦਾ ਵੀ ਝਾੜ ਸਾਡਾ ਪੈਂਤੀ ਕੁਇੰਟਲ ਹੋ ਗਿਆ ਜੀ, ਤੀਹ ਹੋ ਗਿਆ ਜੀ, ਚਾਲੀ ਹੋ ਗਿਆ ਜੀ। ਹੁਣ ਪ੍ਰੋਪਰ ਅਸੀਂ ਜਿਹੜਾ ਝੋਨਾ ਖਰੀਦਦੇ ਹਾਂ ਉਹ ਸੁਕਾ ਕੇ ਖਰੀਦਦੇ ਹਾਂ ਤੇ ਉਹਦਾ ਮੋਇਸਚਰ ਓਨਾ ਹੀ ਹੁੰਦਾ ਸਤਾਰਾਂ ਸਤੂਰਾਂ ਸਤਾਰਾਂ ਹੱਦ ਸਾਢੇ ਸਤਾਰਾਂ ਅਠਾਰਾਂ। ਉਹ ਫਿਰ ਜਦੋਂ ਪਾਣੀ ਵਿੱਚੋਂ ਨਿਕਲ ਗਿਆ ਤਾਂ ਫਿਰ ਅਸਲੀ ਤੋਲ ਹੀ ਤੁਹਾਡੇ ਮੂਹਰੇ ਜਾਣਾ, ਉਹੀ ਸਰਕਾਰ ਨੂੰ ਜਾਣਾ। ਉਹ ਜ਼ਿਮੀਂਦਾਰ ਨੂੰ ਲੱਗਦਾ ਕਿ ਮੇਰਾ ਝਾੜ ਘੱਟ ਗਿਆ।
ਸਰ, lifting ਨਾਲ ਬਾਰਦਾਨੇ ਦੀ ਵੀ ਸਮੱਸਿਆ ਸ਼ੁਰੂ ਹੋ ਜਾਊਗੀ ਜੇਕਰ ਨਾ ਆਇਆ ਤਾਂ?
ਬਾਰਦਾਨੇ ਦੀ ਸਮੱਸਿਆ ਬਿਲਕੁਲ ਹੈਗੀ ਆ ਜੀ। ਹੁਣ ਸਾਨੂੰ ਵੀ ਬਾਰਦਾਨੇ ਦੀ ਪ੍ਰੋਬਲਮ ਹੁਣ ਵੀ ਆ, ਤੇ ਅਸੀਂ ਇੰਸਪੈਕਟਰ ਨੂੰ ਫੋਨ ਕਰਦੇ ਹਾਂ, ਸਾਨੂੰ ਥੋੜ੍ਹਾ ਜਿਹਾ ਪੰਜ ਸੱਤ ਸੌ ਦੇ ਜਾਂਦਾ, ਉਹਨਾਂ ਕੁ ਅਸੀਂ ਭਰ ਲੈਂਦੇ ਹਾਂ, ਫਿਰ ਦੋ ਦਿਨ ਬੈਠੇ ਰਹਿੰਦੇ ਹਾਂ। ਉਹ ਪ੍ਰੋਬਲਮ ਹੈਗੀ ਆ।